ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਬੜਾ ਲਾਸਾਨੀ ਬੜਾ ਬਿਲਖਣ ਬੜਾ ਸ਼ਾਨਮਤਾ ਮਾਨਮਤਾ ਇਤਿਹਾਸ ਹੈ ਸਿੱਖ ਇਤਿਹਾਸ ਰੂਪੀ ਖਾਨ ਦੇ ਵਿੱਚੋਂ ਬੜੇ ਸਿੱਖ ਯੋਧੇ ਫੀਰਿਆਂ ਦੇ ਰੂਪ ਦੇ ਵਿੱਚ ਨਿਕਲੇ ਹੈ ਜਿਨ੍ਹਾਂ ਨੇ ਜਗਤ ਨੂੰ ਆਪਣੀਆਂ ਸ਼ਹੀਦੀਆਂ ਦੇ ਨਾਲ ਰੋਸ਼ਨਾਇਆ ਔਰ ਗੁਰੂ ਨਾਨਕ ਸਾਹਿਬ ਜੀ ਦੇ ਮਹਾਨ ਫਲਸਫੇ ਨੂੰ ਇਨ੍ਹਾਂ ਜੋਧਿਆਂ ਦੀਆਂ ਸ਼ਹੀਦੀਆਂ ਨੇ ਆਬਾਦ ਰੱਖਣ ਦਾ ਯਤਨ ਕੀਤਾ ਹੈ। ਇਨ੍ਹਾਂ ਮਹਾਨ ਜੋਧਿਆਂ ਦੇ ਵਿੱਚੋਂ ਇੱਕ ਸੂਰਬੀਰ ਬਲੀ ਜੋਧੇ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਨ ਅਸੀਂ ਮਨਾ ਰਹੇ। ਇਹੋ ਮਹਾਨ ਜੋਧੇ ਸਨ, ਇਹੋ ਮਹਾਨ ਸੂਰਬੀਰ ਸਨ। ਜਿਨ੍ਹਾਂ ਨੇ ਪਹਿਲੀ ਵਾਰ ਪੰਜਾਬ ਦੀ ਧਰਤੀ ਤੇ ਸਿੱਖ ਰਾਜ ਦੀ ਨਿਉ ਰੱਖੀ ਇਤਿਹਾਸਕਾਰਾਂ ਦੇ ਮੁਤਾਬਕ ਇਹਨਾਂ ਦਾ ਜਨਮ 16 ਅਕਤੂਬਰ 1670 ਨੂੰ ਜੰਮੂ ਕਸ਼ਮੀਰ ਦੇ ਰਜ਼ੌਰੀ ਨਾਮ ਦੇ ਕਸਬੇ ਦੇ ਵਿੱਚ ਹੋਇਆ ਬਚਪਨ ਇਹਨਾਂ ਦਾ ਸੰਿਆਸੀਆਂ ਬੈਰਾਗੀਆਂ ਦੇ ਨਾਲ ਗੁਜ਼ਰਿਆ ਤੇ ਨਦੀਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬੈਰਾਗੀ ਦੇ ਰੂਪ ਦੇ ਵਿੱਚ ਹੀ ਜੀਵਨ ਬਤੀਤ ਕਰ ਰਹੇ ਸਨ ਜਦੋਂ ਇਹਨਾਂ ਦੀ ਮੁਲਾਕਾਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਹੋਈ ਇਹ ਹੀਰੇਤ ਸਨ ਪਰ ਅਣਕੜੇ ਅਨਤਰਾਸ਼ੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੀ ਛੋਹ ਇਹਨਾਂ ਦੇ ਮਸਤਕ ਨੂੰ ਮਿਲੀ ਤਾਂ ਉਸ ਛੋਹ ਨੇ ਇਹਨਾਂ ਨੂੰ ਤਰਾਸ਼ ਦਿੱਤਾ ਇਨਾਂ ਦੇ ਅੰਦਰ ਚਮਕ ਪੈਦਾ ਹੋਈ। ਔਰ ਐਸੀ ਚਮਕ ਅੱਜ ਇਹਨਾਂ ਦੇ ਸਦੀਆਂ ਬੀਤ ਜਾਣ ਦੇ ਬਾਅਦ ਵੀ ਸ਼ਹਾਦਤ ਦੀ ਰੌਸ਼ਨੀ ਉਹ ਲਗਾਤਾਰ ਹੀ ਰੁਸ਼ਨਾ ਰਹੀ ਹੈ ਸਮਾਜ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪਾਹਲ ਛਕਾ ਕੇ ਇਹਨਾਂ ਨੂੰ ਮਾਧੋਦਾਸ ਬੈਰਾਗੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ। ਤੇ ਪੰਜਾਬ ਬਲ ਤੋਰਿਆ ਇਹਨਾਂ ਨੂੰ ਬਖਸ਼ਿਸ਼ਾਂ ਦੇ ਨਾਲ ਨਵਾਜ਼ਿਆ ਪੰਜ ਮੁਖ ਸਿੱਖ ਇਹਨਾਂ ਦੇ ਨਾਲ ਆਏ ਜਿਨ੍ਹਾਂ ਦੇ ਵਿੱਚੋਂ ਬਾਬਾ ਬినੋਦਾ ਸਿੰਘ ਜੀ ਬਹੁਤ ਸਤਿਕਾਰਯੋਗ ਹਸਤੀ ਸਨ ਬਾਬਾ ਕਾਨ ਸਿੰਘ ਜੀ ਬਾਬਾ ਬਾਦ ਸਿੰਘ ਜੀ ਭਾਈ ਦਾਇਆ ਸਿੰਘ ਜੀ ਤੇ ਬਾਬਾ ਰਣ ਸਿੰਘ ਜੀ ਕੁੱਲ ਇਨ੍ਹਾਂ ਪੰਜ ਪ੍ਰਮੁੱਖ ਸਿੱਖਾਂ ਦੇ ਸਹਿਤ 25 ਕੁ ਸਿੱਖ ਇਤਿਹਾਸਕਾਰਾਂ ਨੇ ਦੱਸੇ ਨੇ ਜਿਹੜੇ ਬਾਬਾ ਬੰਦਾ ਸਿੰਘ ਜੀਹਾਦਰ ਦੇ ਨਾਲ ਪੰਜਾਬ ਆਈ। ਸਿਹਰਖੰਡਾ ਦੇ ਸਥਾਨ ਦੇ ਉੱਤੇ ਆਪਣਾ ਪੜਾ ਕੀਤਾ। ਤੇ ਇੱਥੋਂ ਹੀ ਪੰਜਾਬ ਦੇ ਸਿੱਖਾਂ ਦੇ ਨਾਂਉ ਚਿੱਠੀਆਂ ਜੜੀਆਂ ਸੀ, ਪੱਤਰਕਾਵਾਂ ਜੜੀਆਂ ਸੀ ਉਹ ਜਾਰੀ ਕੀਤੀਆਂ। ਅਰਜਨਾ ਪੱਤਰਕਾਵਾਂ ਦੇ ਵਿੱਚ ਅਪੀਲ ਕੀਤੀ ਗਈ ਕਿ ਅਜ ਵਕਤ ਆ ਗਿਆ ਹੈ ਤਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੁਕਮਾਂ ਨੂੰ ਸਾਕਾਰ ਕਰਨ ਦਾ। ਪਰ ਪਾਤਸ਼ਾਹ ਦੇ ਹੁਕਮਾਂ ਨੂੰ ਸਹਾਕਾਰ ਕਰਨ ਦੇ ਲਈ ਭਾਈ ਸਿਰਾਂ ਦੀ ਲੋੜ ਹੈ। ਸਿਰ ਦਿਓ। ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਇਸ ਅਪੀਲ ਦੇ ਉੱਤੇ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਜਮ੍ਹਾਂ ਹੋ ਗਏ। ਕਿਤੋਂ ਪੰਜਾਂ ਦਾ ਜਥਾ ਕਿਤੋਂ ਦਸਾਂ ਦਾ ਜਥਾ ਕਿਤੋਂ 20ਾਂ ਦਾ ਜਥਾ ਕਿਤੋਂ 50ਾਂ ਦਾ ਜਥਾ ਕਿਤੋਂ ਸੈਂਕੜਿਆਂ ਦਾ ਜਥਾ ਆਪਣੇ ਘਰੋਂ ਆਟਾ, ਦਾਲ, ਰਾਸ਼ਨ, ਘੋੜੇ ਸ਼ਸਤਰ ਲੈ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਫੌਜ ਦੇ ਵਿੱਚ ਸਿਰ ਲੱਥ ਸੂਰਮੇ ਜਿਹੜੇ ਸੀ ਉਹ ਸ਼ਾਮਲ ਹੋਏ। ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਦੇ ਵਿੱਚ ਜਿੱਦੋ ਸੈਂਕੜੇ ਸਿੱਖਾਂ ਦੀ ਫੌਜ ਜਮ੍ਹਾਂ ਹੋ ਗਈ। ਤੇ ਫਿਰ ਉਹ ਤੇ ਸੰਕਲਪ ਲਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਨੂੰ ਸਾਕਾਰ ਕਰਨਾ ਹੈ। ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣੀ ਹੈ। ਪਰ ਸਰਹੰਦ ਕਿਉਂਕਿ ਭਾਰਤ ਦੇ ਜਿੰਨੇ ਵੀ ਉਸ ਵੇਲੇ ਸੂਬੇ ਸਨ ਉਹਨਾਂ ਦੇ ਵਿੱਚੋਂ ਮੌਜੂਦ ਸੂਬਾ ਸੀ 52 ਪਰਗਣੇ ਜਿਹੜੇ ਐ ਇਸ ਸਰਹੰਦ ਸੂਬੇ ਦੇ ਵਿੱਚ ਆਉਂਦੇ ਸੀ। ਔਰ ਸਭ ਤੋਂ ਵੱਧ ਮਾਲੀਆ ਜਿਹੜਾ ਹੈ ਰੈਵਨਿਊ ਜਿਹੜਾ ਹੈ ਉਹ ਸਰਹੰਦ ਦੇ ਵਿੱਚੋਂ ਹੀ ਇਕੱਠਾ ਹੁੰਦਾ ਸੀ। ਬਹੁਤ ਮਜ਼ਬੂਤ ਸਟੇਟ ਸੀ ਸਰਹੰਦ ਉਸ ਵਕਤ ਮੁਗਲਾਂ ਦੀ। ਬਾਬਾ ਬੰਦਾ ਸਿੰਘ ਜੀ ਬਹਾਦਰ ਜਿੱਥੇ ਇੱਕ ਯੋਧੇ ਸਨ, ਸੂਰਬੀਰ ਸਨ, ਸ਼ਸਤਰ ਚਲਾਉਣ ਦੇ ਮਾਹਰ ਸਨ, ਘੋੜ ਅਸਵਾਰੀ ਤੇ ਮਾਹਰ ਸਨ, ਉੱਥੇ ਇੱਕ ਚੰਗੇ ਨੀਤੀ ਕਾਢੇ ਵੀ ਸਨ। ਉਹਨਾਂ ਨੇ ਸਰਹੰਦ ਤੇ ਹਮਲਾ ਕਰਨ ਤੋਂ ਪਹਿਲੋ ਸਰਹੰਦ ਦੀਆਂ ਬਾਹਾਂ ਕੱਟਣ ਦੀ ਬਿਉਂਤ ਬੰਦੀ ਉਲਕੀ ਜਿੱਥੋਂ ਸਰਹੰਦ ਨੂੰ ਸਪੋਰਟ ਮਿਲਦੀ ਸੀ ਜਿੱਥੋਂ ਸਰਹੰਦ ਨੂੰ ਮਾਲੀਆ ਵੀ ਮਿਲਦਾ ਸੀ ਸਰਹੰਦ ਨੂੰ ਰਾਜਨੀਤਿਕ ਸ਼ਕਤੀ ਵੀ ਮਿਲਦੀ ਸੀ ਸੈਨਿਕ ਸ਼ਕਤੀ ਵੀ ਮਿਲਦੀ ਸੀ ਔਰ ਆਰਥਿਕ ਸ਼ਕਤੀ ਵੀ ਮਿਲਦੀ ਸੀ ਇਸ ਲਈ ਬਾਬਾ ਬੰਦਾ ਸਿੰਘ ਜੀ ਭਹਾਦਰ ਨੇ ਸਰਹੰਦ ਉੱਤੇ ਹਮਲਾ ਕਰਨ ਤੋਂ ਪਹਿਲਾਂ ਸਰਹੰਦ ਦੀਆਂ ਜੜੀਆਂ ਮਦਦਗਾਰ रियासतਾਂ ਕਈਆਂ ਜਾਂਦੀਆਂ ਸੀ ਜਾਂ ਪ੍ਰਗਣੇ ਕਹੇ ਜਾਂਦੇ ਸੀ ਉਹਨਾਂ ਦੇ ਉੱਤੇ ਹਮਲੇ ਜਿਹੜੇ ਆ ਉਹ ਸ਼ੁਰੂ ਕੀਤੇ ਉਹਨਾਂ ਦੇ ਵਿੱਚ ਸਮਾਣਾ ਸਡਾਉਰਾ ਕੁੜਾਮ ਠਸਕਾ ਮੁਸਤਫਾ ਬਾਦ ਕਪੂਰੀ ਇਹ ਇਲਾਕੇ ਜਿੱਤਣ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸਰਹੰਦ ਨੂੰ ਜਿੱਤਣ ਦਾ ਜਿਹੜਾ ਸੀ ਉਹ ਫੈਸਲਾ ਲਿਆ ਇਹਨਾਂ ਇਲਾਕਿਆਂ 'ਤੇ ਪੂਰੀ ਤਰ੍ਹਾਂ ਕੰਟਰੋਲ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਕਰ ਸਰਹੰਦ ਨੂੰ ਚਾਲੇ ਪਾਏ ਵੱਡੀ ਗਿਣਤੀ ਦੇ ਵਿੱਚ ਖਾਲਸਾ ਫੌਜ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਦੇ ਵਿੱਚ ਨਾਲ ਜਾ ਰਹੀ ਸੀ ਚੱਪੜ ਚਿੜੀ ਦੇ ਸਥਾਨ ਦੇ ਉੱਤੇ ਵੱਡਾ ਭਾਰੀ ਯੁੱਧ ਹੋਇਆ ਔਰ ਇਸ ਯੁੱਧ ਦੇ ਵਿੱਚ ਸਰਹੰਦ ਦਾ ਗਵਰਨਰ ਸੂਬੇਦਾਰ ਵਜ਼ੀਰ ਖਾਂ ਜਿਹਨੂੰ ਸਿੱਖ ਰੋਸ ਨਾਲ ਬਜਿੱਦਾ ਕਹਿੰਦੇ ਸੀ ਉਹ ਬੁਰੀ ਮੌਤੇ ਮਾਰਿਆ ਗਿਆ ਔਰ ਖਾਲਸਾਈ ਫੌਜ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਦੇ ਵਿੱਚ ਸਰਹੰਦ ਦੇ ਵਿੱਚ ਦਾਖਲ ਹੋਈ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਔਰ ਪਹਿਲੀ ਵੇਰ ਸਰਹੰਦ ਦੇ ਕਿਲੇ ਦੇ ਉੱਤੇ ਖਾਲਸਾਈ ਨਿਸ਼ਾਨ ਖਾਲਸਾਈ ਪਰਚਮ ਖਾਲਸਾਈ ਝੰਡਾ ਉੱਚ ਉਲਣ ਲੱਗਿਆ ਜੋ ਸਿੱਖ ਰਾਜ ਦਾ ਪਹਿਲਾ ਜਿਹੜਾ ਸੀ ਉਹ ਪ੍ਰਤੀਕ ਸੀ ਪ੍ਰਭੂ ਸੱਤਾ ਦਾ ਸਿੱਖਾਂ ਦੀ ਪ੍ਰਭੂ ਸੱਤਾ ਦਾ ਬਾਬਾ ਬਾਸ ਸਿੰਘ ਜੀ ਬਾਬਾ ਆਲੀ ਸਿੰਘ ਜੀ ਨੂੰ ਸਰਹੰਦ ਦੀ ਜ਼ਿੰਮੇਵਾਰੀ ਦੇ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਰੁਕੇ ਨਹੀਂ ਉਹਨਾਂ ਨੇ ਫਤਿਹਦਾਰ ਫਤਿਹ ਜਿਹੜੀ ਹੈ ਉਹ ਪ੍ਰਾਪਤ ਕਰਨੀ ਪਰ ਆਰੰਭ ਕੀਤੀ ਕੁੜਾਣੀ ਮਲੇਰਕੋਟਲਾ ਮਲੇਰਕੋਟਲੇ ਨੂੰ ਭਾਵੇਂ ਉਹਨਾਂ ਨੇ ਨਾਤਾ ਨਿਸ਼ਤੋ ਨਾਬੂਤ ਕੀਤਾ ਨਾ ਜਿੱਤਿਆ ਲੇਕਿਨ ਚੁਕਾਇਆ ਜ਼ਰੂਰ ਛੱਡਿਆ ਇਸ ਕਰਕੇ ਕਿਉਂਕਿ ਇਥੋਂ ਦੇ ਨਵਾਬ ਨੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਸੀ ਫਿਰ ਰਾਇਕੋਟ ਵੱਲ ਨੂੰ ਵਧੇ ਬਾਬਾ ਬੰਦਾ ਸਿੰਘ ਜੀ ਬਹਾਦਰ ਫਿਰ ਗੰਗ ਯਮਨ ਦੁਆਬ ਦੇ ਜਿਹੜੇ ਹੈ ਜਾਂ ਯਮਨ ਗੰਗ ਦੁਆਬ ਦੇ ਜਿਹੜੇ ਇਲਾਕੇ ਹੈ ਉਹਨਾਂ ਨੂੰ ਫਤਿਹ ਕੀਤਾ ਸਹਾਰਨਪੁਰ ਬੂੜੀਆ ਅਮਰੋਹਾ ਨਨੋਤਾ ਇਹ ਇਲਾਕੇ ਫਤਿਹ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਦੁਆਬੇ ਵੱਲ ਨੂੰ ਆਏ ਜਲੰਧਰ ਦੁਆਬ ਜਿਹਦੇ ਵਿੱਚ ਰਾਹੂ ਇਹਨਾਂ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਪਣੀ ਗ੍ਰਿਫਤ ਦੇ ਵਿੱਚ ਲਿਆ ਆਪਣੇ ਅਧੀਨ ਕੀਤਾ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇਹ ਸਾਰੇ ਇਲਾਕੇ ਜਿਹੜੇ ਸੀ ਫਤਿਹ ਕੀਤੇ ਜਿਨ੍ਹਾਂ ਦੇ ਵਿੱਚ ਪਾਨੀਪਤ ਅਮਰਸਰ ਗੁਰਦਾਸਪੁਰ ਹੁਸ਼ਿਆਰਪੁਰ ਲੁਧਿਆਣਾ ਪਟਿਆਲਾ ਅੰਬਾਲਾ ਤੇ ਕਰਨਾਲ ਇਨਾਂ ਇਲਾਕਿਆਂ ਦੇ ਉੱਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਕੰਟਰੋਲ ਹੋ ਗਿਆ। ਇਸ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਪਹਾੜਾਂ ਵੱਲ ਨੂੰ ਰੁੱਖ ਕੀਤਾ। ਪੀਮਚੰਦ ਕਹਿਲੂਰੀਆ ਜੋ ਰਿਆਸਤ ਦਾ ਰਾਜਾ ਸੀ ਕਹਿਲੂਰ ਦੀ ਰਿਆਸਤ ਦਾ ਜਿਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਆਨੰਦਪੁਰ ਸਾਹਿਬ ਰਹਿੰਦੇ ਆ ਬੜੇ ਹਮਲੇ ਕੀਤੇ ਸਨ। ਉਹਨੂੰ ਆਪਣਾ ਨਿਸ਼ਾਨਾ ਬਣਾਇਆ। ਬਹੁਤ ਸਾਰੇ ਪਹਾੜੀ ਰਾਜਿਆਂ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਹਰਾਇਆ ਤੇ ਬਹੁਤ ਸਾਰੇ ਰਾਜੇ ਜਿਹੜੇ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਰਨ ਦੇ ਵਿੱਚ ਆਏ। ਇਉਂ ਮੁਗਲ ਹਕੂਮਤ ਦੀ ਨਕਦੇ ਵਿੱਚ ਜਿਹੜਾ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਦਮ ਕਰ ਦਿੱਤਾ ਲੋਗਰ ਨੂੰ ਜੋ ਅੱਜ ਕੱਲ ਹਰਿਆਣੇ ਦੇ ਵਿੱਚ ਹੈ ਆਪਣੀ ਰਾਜਧਾਨੀ ਬਣਾਇਆ ਜਿਹਦੇ ਖੰਡਰਾਤ ਤੇ ਰੂਪ ਦੇ ਵਿੱਚ ਨਿਸ਼ਾਨ ਜਿਹੜੇ ਆ ਉਹ ਅੱਜ ਵੀ ਦੇਖੇ ਜਾਂਦੇ ਆ ਖਾਲਸਾ ਦੀ ਰਾਜਧਾਨੀ ਦੇ ਜਿਹਨੂੰ ਪੁਨਰ ਸੁਰਜੀਤ ਕਰਨ ਦੀ ਜਿਹੜੀ ਹੈ ਬਹੁਤ ਵੱਡੀ ਲੋੜ ਹੈ ਔਰ ਸੰਸਥਾਵਾਂ ਨੂੰ ਉਸ ਪਾਸੇ ਧਿਆਨ ਦੇਣ ਦੀ ਵੱਡੀ ਜ਼ਰੂਰਤ ਹੈ ਲੋਕਡ ਨੂੰ ਰਾਜਧਾਨੀ ਬਣਾਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੱਕੇ ਜਾਰੀ ਕੀਤੇ ਖਾਲਸਾ ਰਾਜ ਦੇ ਸਿੱਕੇ ਔਰ ਸਿੱਕੇ ਆਪਣੇ ਨਾਮ ਤੇ ਜਾਰੀ ਨਹੀਂ ਕੀਤੇ ਬਲਕਿ ਸਿੱਕੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਮ ਦੇ ਉੱਤੇ ਜਾਰੀ ਕੀਤੇ ਇਹ ਗੱਲ ਸਪਸ਼ਟ ਕਰਦੀਆਂ ਨੇ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਮਨ ਦੇ ਵਿੱਚ ਗੁਰੂ ਸਹਿਬਾਨ ਦੇ ਪ੍ਰਤੀ ਬਹੁਤ ਸਤਿਕਾਰ ਪਾਵ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਿਹੜਾ ਰਾਜ ਪ੍ਰਬੰਧ ਸੀ ਭਾਵੇਂ ਥੋੜਾ ਸਮਾਂ ਰਿਹਾ ਲੈਕਨ ਉਹਨਾਂ ਨੇ ਨਿਆਂਕਾਰੀ ਰਾਜ ਦਿੱਤਾ ਪਹਿਲੀ ਵੇਰ ਜਿਹੜੇ ਕਿਸਾਨ ਖੇਤੀ ਕਰਦੇ ਸੀ ਜ਼ਮੀਨਾਂ ਤੇ ਲੇਕਿਨ ਜ਼ਮੀਨਾਂ ਦੇ ਮਾਲਕ ਨਹੀਂ ਸੀ ਮਜ਼ਾਰੇ ਸੀ ਉਹਨਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਅਕਸਰ ਕਹਿੰਦੇ ਸੀ ਕਿ ਨਿਆਂ ਦੇ ਵਿੱਚ ਦੇਰੀ ਜਿਹੜੀ ਹੈ ਉਹ ਨਿਆਂ ਨੂੰ ਮਾਰ ਦਿੰਦੀ ਹੈ ਇਨਸਾਫ ਨੂੰ ਮਾਰ ਦਿੰਦੀ ਹੈ ਇਸ ਕਰਕੇ ਤੁਰੰਤ ਇਨਸਾਫ ਕਰਦੇ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਵੇਂ ਇੱਕ ਘਟਨਾ ਦਾ ਵੇਰਵਾ ਵੀ ਮਿਲਦਾ ਹੈ ਇੱਕ ਪੁਰਾਣੀ ਦੇ ਰਹਿਣ ਵਾਲੇ ਇੱਕ ਸਿੱਖ ਜਿਹੜਾ ਉੱਥੇ ਗੁਰਦਾਰਾ ਸਾਹਿਬ ਦੇ ਵਿੱਚ ਜਾਂਦਾ ਸੀ ਤੇ ਕੀਰਤਨ ਕਰਦਾ ਸੀ ਉਹਦਾ ਦਤਾਰਾ ਤੋੜ ਦਿੱਤਾ ਸੀ ਕੁਜਰਾਮ ਰਾਈਆਂ ਨੇ ਕਿਉਂ ਕਿਉਂਕਿ ਉਹ ਫਤਿਹ ਬੁਲਾਉਂਦਾ ਸੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਪਣਾ ਰਹਿਬਰ ਤੇ ਆਪਣਾ ਸਤਿਗੁਰੂ ਪਰਵਾਨ ਕਰਦਾ ਸੀ ਜੋ ਖਾਲਸਾ ਦੀ ਵਿਧਾਨ ਅਭਿਦੀ ਸਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ 10 ਗੁਰੂ ਸਹਿਬਾਨ ਤੇ ਉਹਨਾਂ ਦੀ ਬਾਣੀ ਦੇ ਵਿੱਚ ਵਿਸ਼ਵਾਸ ਕਰਨਾ ਪਰ ਰਾਮਦਾਇ ਇਹ ਇਸ ਗੱਲ ਨੂੰ ਚੰਗਾ ਨਹੀਂ ਸੀ ਸਮਝਦੇ ਉਹਨਾਂ ਨੇ ਇੱਕ ਦਿਨ ਤੈਸ਼ ਵਿੱਚ ਗੁੱਸੇ ਵਿੱਚ ਆ ਕੇ ਭਾਈ ਸਾਹਿਬ ਜੀ ਦਾ ਦਤ ਉਤਾਰਾ ਪੰਨ ਦਿੱਤਾ ਤੇ ਭਾਈ ਸਾਹਿਬ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੇਸ਼ ਹੋਏ ਤੇ ਦੱਸੀ ਸਾਰੀ ਹਕੀਕਤ ਤੇ ਉਹਨਾਂ ਨੂੰ ਹੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਪਾਇਲ ਦਾ ਜਿਹੜਾ ਸੀ ਥਾਣੇਦਾਰ ਨਿਯੁਕਤ ਕਰਕੇ ਭੇਜ ਦਿੱਤਾ ਜਣੀ ਉਸ ਗੁਰਸਿੱਖ ਕੀਰਤਨੀਏ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਪਾਇਲ ਦਾ ਠਾਣੇਦਾਰ ਨਿਯੁਕਤ ਕਰਕੇ ਉੱਥੇ ਜਿਹੜਾ ਸੀ ਤਾਇਨਾਤ ਕਰ ਦਿੱਤਾ ਤੇ ਕਿਹਾ ਕਿ ਜਾਓ ਜਾ ਕੇ ਇਹਨਾਂ ਨੂੰ ਜਿਹੜਾ ਹੈ ਉਹ ਸਜ਼ਾ ਦਿਓ ਜਿਨ੍ਹਾਂ ਨੇ ਕੀਰਤਨ ਦੇ ਵਿੱਚ ਵਿਗੜ ਪਾਇਆ ਹੈ ਇੱਕ ਰਾਗੀ ਸਿੰਘ ਦੀ ਬੇਅਦਬੀ ਕੀਤੀ ਹੈ ਜਿਨ੍ਹਾਂ ਨੇ ਧੰਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸ਼ਾਨ ਦੇ ਖਿਲਾਫ ਸ਼ਬਦ ਵਰਤੇ ਨੇ ਤੇ ਉਹਨੇ ਆ ਕੇ ਜਿਹੜਾ ਸੀ ਫਿਰ ਸਜ਼ਾ ਦਿੱਤੀ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਆਂ ਹੀ ਪ੍ਰਬੰਦ ਸੀ ਆਖਰ ਗੁਰਦਾਸ ਮੰਗਲ ਦੀ ਗੱਡੀ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ। 100 ਸਿੱਖਾਂ ਦੇ ਸਹਤ ਬੰਦੀ ਬਣਾ ਕੇ ਦਿੱਲੀ ਲਿਜਾਇਆ ਗਿਆ। ਦਿੱਲੀ ਦੇ ਵਿੱਚ ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਨਾਲ ਦੇ ਸਾਥੀ ਸਿੰਘਾਂ ਦਾ ਜਲੂਸ ਜਿਹੜਾ ਹੈ ਉਹ ਕੱਢਿਆ ਗਿਆ। ਤਾਂ ਕਿ ਆਮ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਹੈ ਉਹ ਦਹਿਸ਼ਤ ਬਵੇ ਤੇ ਕੋਈ ਵੀ ਹਕੂਮਤ ਦੇ ਖਿਲਾਫ ਹਥਿਆਰ ਉਠਾਉਣ ਦੀ ਜੁਰਰਤ ਜਿਹੜੀ ਹੈ ਉਹ ਨਾ ਕਰੇ। ਇਹ ਬਰਤਨਾਮੇ ਦਾ ਕਰਤਾ ਹੈ ਮੁਹੰਮਦ ਹਾਰਸੀ। ਉਹ ਕਹਿੰਦਾ ਮੈਂ ਉਸ ਵਕਤ ਮੌਜੂਦ ਸੀ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਸਿੱਖਾਂ ਦਾ ਦਿੱਲੀ ਦੇ ਵਿੱਚੋਂ ਜਲੂਸ ਕੱਢਿਆ ਜਾ ਰਿਹਾ ਸੀ ਮੈਂ ਕਹਿੰਦੇ ਕਾਫੀ ਧੀਰ ਉਸ ਜਲੂਸ ਦੇ ਨਾਲ-ਨਾਲ ਤੁਰਿਆ ਸਿੱਖਾਂ ਨੂੰ ਬਰੀ ਤਰ੍ਹਾਂ ਬੁਰੀ ਤਰ੍ਹਾਂ ਉਠਾਂ ਦੇ ਉੱਤੇ ਹਾਥੀਆਂ ਦੇ ਉੱਤੇ ਬੰਨਿਆ ਹੋਇਆ ਸੀ ਇਹਨਾਂ ਦੇ ਉੱਤੇ ਲਾਲ ਸ਼ਾਲ ਪਾਏ ਹੋਏ ਸਨ ਸਿਰ ਦੇ ਉੱਤੇ ਟੋਪੀਆਂ ਬੰਨੀਆਂ ਹੋਈਆਂ ਸੀ ਲੋਕ ਮਜ਼ਾਕ ਕਰ ਰਹੇ ਸੀ ਪਰ ਇੱਕ ਚੀਜ਼ ਜਿਹੜੀ ਮੈਂ ਦੇਖੀ ਮੁਹੰਮਦ ਹਾਰਸੀ ਲਿਖਦਾ ਹੈ ਕਿ ਇਹਨਾਂ ਸਿੱਖਾਂ ਦੇ ਚਿਹਰਿਆਂ ਦੇ ਮਨਾਂ ਦੇ ਵਿੱਚ ਚਿੰਤਾ ਬਿਲਕੁਲ ਵੀ ਨਹੀਂ ਸੀ ਝਲਕਦੀ ਕੋਈ ਪਛਤਾਵਾ ਨਹੀਂ ਸੀ ਝਲਕਦਾ ਸਭ ਕੋ ਚਿਹਰਿਆਂ ਦੇ ਉੱਤੇ ਜਲਾਲ ਸੀ ਔਰ ਬੰਨੇ ਪਈ ਵੀ ਉਹ ਹਕੂਮਤ ਦੇ ਸਿਪਾਹੀਆਂ ਨੂੰ ਹਕੂਮਤ ਦੇ ਅਹੁਦੇਦਾਰਾਂ ਨੂੰ ਉਹ ਬੰਗਾਰ ਰਹੇ ਸੀ ਲਲਕਾਰ ਰਹੇ ਸੀ ਇਹ ਕਹਿੰਦੇ ਮੈਂ ਦੇਖਿਆ ਆਪਣੀ ਅੱਖੀ ਤਬਸਰ ਨਾਸਰੀਨ ਦਾ ਜਿਹੜਾ ਕਰਤਾ ਹੈ ਸੈਦ ਮੁਹੰਮਦ ਉਹ ਵੀ ਇਸੇ ਤਰ੍ਹਾਂ ਦੇ ਜ਼ਿਕਰ ਕਰਦਾ ਹੈ ਕਿ ਮੈਂ ਇਨਾਂ ਸਿੱਖਾਂ ਦੇ ਚਿਹਰੇ ਦੇ ਉੱਤੇ ਕੋਈ ਨਿਸ਼ਾਨ ਗਮ ਦਾ ਪਾਇਦਾ ਨਹੀਂ ਦੇਖਿਆ ਆਖਰ 5 ਮਾਰਚ 1716 ਨੂੰ ਬਾਬਾ ਬੰਦਾ ਸਿੰਘ ਜੀ ਭਹਾਦਰ ਦੇ ਸਾਥੀ ਸਿੰਘਾਂ ਨੂੰ ਰੋਜ਼ਾਨਾ ਜਿਹੜਾ ਸੀ ਉਹ ਸ਼ਹੀਦ ਕੀਤਾ ਜਾਣ ਲੱਗਿਆ 5 ਮਾਰਚ 1716 ਨੂੰ ਇਹ ਸ਼ਹੀਦੀਆਂ ਜਿਹੜੀਆਂ ਦਿੱਲੀ ਦੇ ਵਿੱਚ ਆਰੰਭ ਹੋਈਆਂ ਔਰ ਹਫ਼ਤਾ ਪਰ ਚੱਲੀਆਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ 3 ਮਹੀਨੇ ਬਾਅਦ ਤਾਂ ਸ਼ਹੀਦ ਕੀਤਾ ਕਿਉਂਕਿ ਉਹਨਾਂ ਨੂੰ ਇਹ ਅਨੁਮਾਨ ਸੀ ਜਾਂ ਉਹਨਾਂ ਨੂੰ ਇੱਕ ਕਿਤੋਂ ਇਹ ਕਨਸੋਈ ਮਿਲੀ ਸੀ ਕਿ ਸ਼ਾਇਦ ਬਾਬਾ ਬੰਦਾ ਸਿੰਘ ਜੀ ਬਹਾਦਰ ਕੋਲ ਬਹੁਤ ਵੱਡਾ ਖਜ਼ਾਨਾ ਹੈ ਪਰ ਬਾਬਾ ਬੰਦਾ ਸਿੰਘ ਜੀ ਬਹਾਦਰ ਕੋਲ ਕੋਈ ਖਜ਼ਾਨਾ ਨਹੀਂ ਸੀ ਇਹ ਨਹੀਂ ਸੀ ਕਿ ਪੈਸਾ ਆਇਆ ਨਹੀਂ ਸੀ ਪੈਸਾ ਆਇਆ ਬਹੁਤ ਸੀ ਪਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਪਣੇ ਕੋਲ ਰੱਖਿਆ ਕੁਝ ਨਹੀਂ ਸੀ ਜਿਵੇਂ ਆਉਂਦਾ ਸੀ ਉਹ ਮੇਂ ਉਹ ਵਰਤਾਂਦੇ ਸੀ ਸਿੰਘਾਂ ਦੇ ਵਿੱਚ ਨਵੇਂ ਘੋੜੇ ਲਿਆਉਣ ਦੇ ਵਿੱਚ ਖਰਚ ਕਰ ਦਿੰਦੇ ਸੀ ਨਵੇਂ ਸ਼ਸਤਰ ਲਿਆਉਣ ਦੇ ਵਿੱਚ ਖਰਚ ਕਰਦੇ ਸੀ ਉਹ ਜਮ੍ਹਾਂ ਪੂੰਜੀ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ ਪਰ ਮੁਗਲ ਹਕੂਮਤ ਨੂੰ ਇਹ ਅਨਸੂ ਸੀ ਕਿ ਸ਼ਾਇਦ ਬਾਬਾ ਬੰਦਾ ਸਿੰਘ ਜੀ ਦੀ ਬਹਾਦਰੀ ਦੇ ਕੋਲ ਲੋਗੜ ਦੇ ਵਿੱਚ ਜਾਂ ਕਿਤੇ ਹੋਰ ਬਹੁਤ ਖਜ਼ਾਨਾ ਜਿਹੜਾ ਹੈ ਉਹ ਛੁਪਾਇਆ ਗਿਆ ਔਰ ਉਸ ਨੂੰ ਨਿਕਲਵਾਉਣ ਦੇ ਵਾਸਤੇ ਕਢਵਾਉਣ ਦੇ ਵਾਸਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਜਿਹੜਾ ਸੀ 3 ਮਹੀਨੇ ਨਾਲ ਦੇ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਜੀਵਤ ਰੱਖਿਆ ਗਿਆ ਔਰ ਇਹਨਾਂ ਨੂੰ ਪਿੰਜਰੇ ਦੇ ਵਿੱਚ ਬੰਦ ਕਰਕੇ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਦੇ 3-4 ਸਾਲ ਦੇ ਬੇਟੇ ਬਾਬਾ ਅਜੈ ਸਿੰਘ ਜੀ ਨੂੰ ਸ਼ਹੀਦ ਕੀਤਾ ਫਿਰ ਉਹਦਾ ਕਲੇਜਾ ਬਰਛੇ ਦੇ ਉੱਤੇ ਨਜੇ ਦੇ ਉੱਤੇ ਟੰਗ ਕੇ ਇਹਨਾਂ ਦੇ ਮੁਖ ਦੇ ਵਿੱਚ ਪਾਇਆ ਤੀਰਾਂ ਦੇ ਨਾਲ ਇਹਨਾਂ ਨੂੰ ਚੋਬਾ ਮਾਰੀਆਂ ਗਈਆਂ ਗਰਮ ਸਲਾਖਾਂ ਦੇ ਨਾਲ ਇਹਨਾਂ ਦੀਆਂ ਅੱਖਾਂ ਜਿਹੜੀਆਂ ਸੀ ਪਰੋਈਆਂ ਗਈਆਂ ਜਮੂਰਾਂ ਦੇ ਨਾਲ ਪਲਾਸਾਂ ਦੇ ਨਾਲ ਇਹਨਾਂ ਦਾ ਮਾਸ ਜਿਹੜਾ ਸੀ ਉਹ ਖਿੱਚਿਆ ਗਿਆ ਪੈਰਾਂ ਦੇ ਨੌ ਹੱਥਾਂ ਦੇ ਨੌ ਜਿਹੜੇ ਸੀ ਖਿੱਚੇ ਗਏ ਪਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸੀਨੇ ਕੀਤੀ ਉਹ ਜਾਣਦੇ ਸਨ ਕਿ ਇਹ ਸਭ ਅਕਾਲ ਪੁਰਖ ਦਾ ਹੁਕਮ ਹੈ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਮੇਰੀ ਕਿਸਮਤ ਮੇਰੇ ਭਾਗ ਉਦੈ ਹੋਏ ਮੈਨੂੰ ਤਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹਾ ਸਤਿਗੁਰੂ ਮਿਲੇ ਅਤੇ ਮੈਨੂੰ ਉਹਨਾਂ ਦੇ ਸਿੱਖ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਔਰ ਅਕਾਲ ਪੁਰਖ ਦੇ ਹੁਕਮ ਤੇ ਗੁਰੂ ਦੀ ਬਖਸ਼ਿਸ਼ ਕਿ ਮੈਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋ ਮੇਰੇ ਰਹਿਬਰ ਨੇ ਉਹਨਾਂ ਦੇ ਹੁਕਮਾਂ ਨੂੰ ਸਾਕਾਰ ਕਰਨ ਦਾ ਜਿਹੜਾ ਹੈ ਉਹ ਯਤਨ ਕਰ ਸਕਿਆ। ਖਾਲਸੇ ਰਾਜ ਦੇ ਪਹਿਲੇ ਬਾਦਸ਼ਾਹ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦੀ ਲਾਸਾਨੀ ਸ਼ਹਾਦਤ ਹੈ। ਅਦੁੱਤੀ ਸ਼ਹਾਦਤ ਹੈ ਜਿਹਨੂੰ ਭੁਲਾਇਆ ਨਹੀਂ ਜਾ ਸਕਦਾ। ਔਰ ਅੱਜ ਵੀ ਸਾਡੇ ਲਈ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹਾਦਤ ਇੱਕ ਪ੍ਰੇਰਨਾ ਸਰੋਤ ਹੈ। ਉਹਨਾਂ ਦੀ ਸ਼ਹਾਦਤ ਦੇ ਅੱਗੇ ਸੀਸ ਚੁੱਕਦਾ ਹੈ। ਐਸੇ ਮਹਾਨ ਸੂਰਬੀਰ ਜੋਧੇ ਆਖਰ ਦਿੱਲੀ ਦੇ ਮਹਿਰौली ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਔਰ ਹਮੇਸ਼ਾ ਹਮੇਸ਼ਾ ਲਈ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾਬਰਜ ਇਹ ਸਾਡਾ ਜੋਧਾ ਹੈ ਸਾਡਾ ਸੂਰਬੀਰ ਹੈ ਸਾਡਾ ਬਲੀ ਹੈ ਇਹ ਹਮੇਸ਼ਾ ਹੀ ਸਾਡਾ ਹੀਰੋ ਸੀ ਹੀਰੋ ਹੈ ਤੇ ਹੀਰੋ ਰਹੇਗਾ ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਆਈਡਲਸ ਆਪਣੇ ਹੀਰੋ ਫਿਲਮੀ ਕਲਾਕਾਰਾਂ ਨੂੰ ਨਾਚ ਗਾਣੇ ਵਾਲਿਆਂ ਨੂੰ ਬਣਾ ਰਹੇ ਔਰ ਇਹ ਜਿਹੜੀ ਬਿਰਤੀ ਹੈ ਇਹ ਮਸਲਾ ਵੱਲ ਨਹੀਂ ਲੈ ਕੇ ਜਾਂਦੀ ਇਹ ਤਰਕੀਆਂ ਵੱਲ ਨਹੀਂ ਲੈ ਕੇ ਜਾਂਦੀ ਇਹ ਰਸਾਤਲ ਵੱਲ ਲੈ ਕੇ ਜਾਂਦੀ ਬਿਰਤੀ ਹੋਣੀ ਚਾਹੀਦੀ ਹੈ ਆਪਣੇ ਸ਼ਹੀਦਾਂ ਨੂੰ ਹੀਰੋ ਮੰਨਣ ਵਾਲੀ ਆਪਣੇ ਗੁਰੂਆਂ ਨੂੰ ਆਪਣੇ ਆਈਡਲ ਮੰਨਣ ਵਾਲੀ ਜਿੰਨਾ ਚਿਰ ਸਾਡੀ ਨੌਜਵਾਨੀ ਦੇ ਵਿੱਚ ਬਿਰਤੀ ਪੈਦਾ ਨਹੀਂ ਹੁੰਦੀ ਉਹਨਾਂ ਚਿਰ ਸਾਡੀ ਕਮਜ਼ਾਬੀ ਨਹੀਂ ਹੋਣੀ ਹੈ ਆਓ ਸਾਰੇ ਰਲ ਮਿਲ ਕੇ ਜਿੰਨੇ ਵੀ ਅਸੀਂ ਨੌਜਵਾਨ ਆ ਆਪਣੇ ਨਾ ਸ਼ਹੀਦਾਂ ਦੀਆਂ ਸ਼ਹੀਦੀਆਂ ਬਰਤਾਂਤ ਸ਼ਹੀਦੀ ਜੀਵਨੀਆਂ ਤੋਂ ਜਿਹੜਾ ਹੈ ਉਹ ਸਬਕ ਲਈਏ ਸੇਧ ਲਈ ਤਾਂ ਸਾਡਾ ਲੋਕ ਸੁਖੀ ਤੇ ਪਰਲੋਕ ਸੁਹੇਲਾ ਜਿਹੜਾ ਹੈ ਉਹ ਹੋਵੇਗਾ ਆਓ ਇੱਕ ਵਾਰੀ ਫੇਰ ਸਾਰੇ ਜਿਹੜੇ ਆ ਆਪਾਂ ਫਤਿਹ ਦੀ ਸਾਂਝ ਪਾਉਣੀ ਹੈ ਰਲ ਮਿਲ ਕੇ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਜੀ